ਤੇ ਪੰਜਾਬ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਨੇ ਤੁਹਾਡੇ ਜ਼ਰੀਏ ਇੱਕ ਵੱਖਰੀ ਅਦਾਲਤ ਦੀ ਸਥਾਪਨਾ ਕਰਦੇ ਹੋ ਜਿਹੜੇ ਇਮਾਨਦਾਰ ਜੱਜ ਕਿਸੇ ਦੇ ਪ੍ਰਭਾਵ ਹੇਠ ਨਾ ਹੋਣ 1977 ਤੋਂ ਲੈ ਕੇ ਹੁਣ ਤੱਕ ਜੋ ਪੰਜਾਬ ਨਾਲ 부ਚੜ ਲੀਡਰਾਂ ਤੇ 부ਚੜ ਅਫਸਰਾਂ ਨੇ ਕੀਤਾ ਨਾ ਉਹ ਤਸਵੀਰ ਨੰਗੀ ਕਰਦੇ ਹੋ ਕਿਉਂਕਿ ਤੁਹਾਨੂੰ ਬਦਲਾ ਲਈ ਚੁਣਿਆ ਹੋਇਆ ਆ ਅਜੇ ਵੀ ਅਸੀਂ ਮਾਨ ਸਾਹਿਬ ਤੁਹਾਡੇ ਤੇ ਮਾਨ ਕਰਕੇ ਕਹਿ ਸਕਦੇ ਵੀ ਤੁਸੀਂ ਕਰੋਗੇ ਆਸ ਰੱਖਦੇ ਆ ਜੇ ਨਹੀਂ ਕਰੋਗੇ ਤੇ ਫਿਰ ਪੰਥ ਆਪੇ ਸੋਚ ਲਓ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਇਨਸਾਫ ਯਾਤਰਾ ਗੁਰੂ ਸਾਹਿਬ ਸਾਹਿਬ ਤੋਂ ਆਰੰਭ ਹੋ ਕੇ ਵਾਇਆ ਡੱਲਾ ਦੇਹੜਾ ਕਾ ਮਾਣੂ ਕੇ ਹੁੰਦੇ ਹੋਏ ਮਹਿੰਦਿਆਣਾ ਸਾਹਿਬ ਜਾ ਕੇ ਸੰਪੰਨ ਹੋਣੀ ਸੀ ਜਿੰਨੇ ਸਵੇਰੇ 11 ਵਜੇ ਅਰਦਾਸ ਕਰਕੇ ਮਹਾਰਾਜ ਦੀ ਹਾਜ਼ਰੀ ਚ ਹਜੂਰੀ ਚ ਪੰਜ ਸਿੰਘਾਂ ਦੀ ਗਵਾਈ ਵਿੱਚ ਰਵਾਨਾ ਹੋਣਾ ਸੀਗਾ ਖੈਰ ਪਤਾ ਨਹੀਂ ਕਿਵੇਂ ਕੀ ਹੋਇਆ ਪਹਿਲੇ ਪਤਾ ਲੱਗਿਆ ਜੀ ਉੱਥੋਂ ਮਹਾਰਾਜ ਜੀ ਦਾ ਸਰੂਪ ਸਾਨੂੰ ਨਹੀਂ ਮਿਲ ਰਿਹਾ ਗੁਰੂ ਸਰ ਸਾਹਿਬ ਤੋਂ ਉਦੋਂ ਬਾਅਦ ਅਸੀਂ ਪਿੰਡ ਦੇ ਢੇੜ ਕੇ ਵੀ ਉਹ ਸਿੰਘ ਆਏ ਇੱਥੋਂ ਵੀ ਪਤਾ ਲੱਗਿਆ ਕਿ ਸਾਨੂੰ ਸਰੂਪ ਨਹੀਂ ਮਿਲ ਰਿਹਾ ਪਹਿਲੇ ਪੰਜ ਸਿੰਘਾਂ ਦੀ ਜਗਾ ਚਾਰਾਂ ਦੀ ਗੱਲ ਹੋਈ ਚਾਰ ਪੂਰੇ ਹੋ ਗਏ ਪੰਜ ਪੂਰੇ ਕਰ ਦਿੱਤੇ ਗਏ ਉਦੋਂ ਬਾਅਦ ਐਸ ਐਚਓ ਸੁਰਜੀਤ ਸਿੰਘ ਹਾਂਜੀ ਉਹ ਆ ਕੇ ਪੁੱਛਦੇ ਨੇ ਇਹ ਕਿਹਦੀ ਜ਼ਿੰਮੇਵਾਰੀ ਤੇ ਜਾ ਰਿਹਾ ਹੈ ਇਹ ਪੁੱਛਣਾ ਬਣਦਾ ਨਹੀਂ ਸੀ ਉਹਨਾਂ ਦਾ ਕਿਉਂ ਇਹ ਗੁਰਦੁਆਰੇ ਦੇ ਪ੍ਰਬੰਧ ਨੇ ਵੇਖਣਾ ਹੈ ਪਿੰਡ ਦੇ ਸਰਪੰਚ ਨੇ ਵੇਖਣਾ ਹੈ ਜਾਂ ਜਿਹੜੀਆਂ ਜ਼ਿੰਮੇਵਾਰ ਧਰਾਂ ਨੇ ਉਹਨਾਂ ਨੇ ਦੇਖਣਾ ਆ ਜੇ ਇਹਨਾਂ ਨੇ ਪੁੱਛਣਾ ਆ ਤੇ ਫਿਰ ਇਹਨਾਂ ਨੂੰ ਪੁੱਛਣਾ ਚਾਹਾਂਗਾ ਕੀ 328 ਰੂਪ ਚੋਰੀ ਵੇਚ ਦਿੱਤੇ ਦਰਬਾਰ ਸਾਹਿਬ ਤੋਂ ਬਦਲ ਕਿਆ ਨੇ ਐਸ ਐਚਓ ਸਭ 4 ਸਾਲ ਹੋ ਗਏ ਬੈਠਿਆਂ ਨੂੰ ਪੁੱਛ ਲੈਣਾ ਸੀ ਉਹਨਾਂ ਨੂੰ ਵੀ ਕਿਹਦੇ ਜ਼ਿੰਮੇਵਾਰੀ ਤੇ ਤੁਸੀਂ ਚੋਰੀ ਦਿੱਤੇ ਭਈ ਕਿਹਦੀ ਜ਼ਿੰਮੇਵਾਰੀ ਤੇ 202 ਲੱਖ 4536 ਅੰਗ ਲਾਪਤਾ ਕੀਤੇ ਕਿਹਦੀ ਜ਼ਿੰਮੇਵਾਰੀ ਤੇ 992886 ਅੰਗ ਚੋਰੀ ਛਾਪੇ ਕਿਹਦੀ ਜ਼ਿੰਮੇਵਾਰੀ ਤੇ 982700 ਰੁਪਇਆ ਚੋਰੀ ਕੀਤਾ ਕਿਹਦੀ ਜ਼ਿੰਮੇਵਾਰੀ ਤੇ 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਨੂੰ ਦਿੱਤੇ ਕਿਹਦੀ ਜ਼ਿੰਮੇਵਾਰੀ ਤੇ ਸੈਂਕੜੇ ਸਰੂਪ ਅਗ ਦੀ ਭੇਟ ਚੜ ਗਿਆ ਤੁਸੀਂ ਬੇਈਮਾਨ ਨੂੰ 5 ਜਾਂ 9 10 ਦੇਓ ਬਾਕੀ ਕਿੱਥੇ ਗਿਆ ਕਿਹਦੀ ਜ਼ਿੰਮੇਵਾਰੀ ਤੇ 61 61 ਸਰੂਪ ਤੁਸੀਂ ਉਹ ਧਿਆਨ ਅਧਿਕਾਰ ਤਿਆਰ ਕਰਵਾਏ ਕਿਹਦੀ ਜ਼ਿੰਮੇਵਾਰੀ ਤੇ ਉੱਥੇ 125 ਸਰੂਪਾਂ ਦੀ ਬੇਦਬੀ ਹੋਈ ਕੈਦੀ ਜ਼ਿੰਮੇਵਾਰੀ ਤੇ 1000 ਸਰੂਪ ਮੇਡ ਇਨ ਚైనా ਬਣਿਆ ਚੋਰੀ ਅਮਰੀਕਾ ਡੱਬਿਆਂ ਚ ਬੰਦ ਹੋ ਕੇ ਪਹੁੰਚਿਆ ਉਹ ਬੰਦੇ ਜਦੋਂ ਨੰਗੇ ਕੀਤੇ ਤੇ ਉਹਨਾਂ ਨੂੰ ਛੱਡਣ ਵਾਲੇ ਕੌਣ ਸਨ ਕਰਮਚਾਰੀ ਜਥੇਦਾਰ ਨਾ ਕਿ ਇਹਨਾਂ ਦੇ ਵਾਰਸ ਉਹਨਾਂ ਵਾਲੇ ਜਿਹੜੇ ਆ ਕਰਮਚਾਰੀ ਉਹਨਾਂ ਨੇ ਕੀਤਾ ਔਰ 4 ਸਾਲ ਹੋ ਗਏ ਸਾਨੂੰ ਉੱਥੇ ਬੈਠਿਆ ਨੂੰ ਤੰਬੂ ਲਾ ਕੇ ਸੁਪਰੀਮ ਕੋਰਟ ਕਹਿ ਰਿਹਾ ਕਿ ਦੋਸ਼ੀ ਫੜ ਕੇ ਅੰਦਰ ਦਿਓ ਉੱਥੇ ਤੇ ਪ੍ਰਸ਼ਾਸਨ ਵੀ ਮੂਕ ਦਰਸ਼ਕ ਹੈ ਉੱਥੇ ਤੇ ਸਰਕਾਰਾਂ ਵੀ ਚੁੱਪ ਨੇ ਉੱਥੇ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਇੱਥੇ ਮੈਂਬਰ ਆ ਕੇ ਦਾਬੇ ਮਾਰਦੇ ਆ ਉਹਨਾਂ ਦੇ ਪੱਲੇ ਵੀ ਕੱਖ ਨਹੀਂ ਉੱਥੇ ਸਾਨੂੰ ਕਹਿ ਰਹੇ ਹੋ ਵੀ ਤੁਸੀਂ ਰਾਜਨੀਤੀ ਕਰਦੇ ਹੋ ਤੇ ਹੁਣ ਤੁਸੀਂ ਦੱਸਦੇ ਹੋ ਨਾਲੇ ਅੱਜ ਤਾਂ ਕੋਈ ਸ਼੍ਰੋਮਣੀ ਕਮੇਟੀ ਦੀ ਚੋਣ ਦਾ ਪ੍ਰਚਾਰ ਨਹੀਂ ਸੀ ਨਾ ਇੱਥੇ ਕੋਈ ਐਮਐਲਏ ਐਮਪੀ ਦਾ ਪ੍ਰਚਾਰ ਸੀ ਨਾ ਇੱਥੇ ਕੋਈ ਸਰਪੰਚੀ ਦੀਆਂ ਚੋਣਾਂ ਦਾ ਪ੍ਰਚਾਰ ਸੀ ਇੱਥੇ ਤਾਂ ਕੇਵਲ ਸ਼ਹੀਦ ਜਥੇਦਾਰ ਭਾਈ ਕੌਂਕੇ ਜੀ ਦੀ ਸ਼ਹੀਦੀ ਨੂੰ ਸਮਰਪਿਤ ਸ਼ਹਾਦਤ ਨੂੰ ਸਮਰਪਿਤ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਸੁਨੇਹਾ ਸੀ ਕਿ ਭਵਿੱਖ ਵਿੱਚ ਕੋਈ ਪ੍ਰਸ਼ਤ ਲੀਡਰ ਪ੍ਰਸ਼ਤ ਪੁਲਿਸ ਅਫਸਰ ਨਾਜਾਇਜ਼ ਨਹੱਕੇ ਆਉਣ ਵਾਲੇ ਭਾਈ ਗੁਰਦੇਵ ਸਿੰਘ ਚੁੱਕ ਕੇ ਬਿਨਾਂ ਮਤਲਬ ਤੋਂ ਤਸ਼ੱਦਦ ਕਰਕੇ ਉਹਨਾਂ ਨੂੰ ਕੋਹ-ਕੋਹ ਕੇ ਮਾਰ ਨਾ ਸਕਣ ਗੱਲ ਤਾਂ ਉਹ ਕਰਨੀ ਸੀ ਇੱਥੇ ਜੇ ਤੁਸੀਂ ਵਾਕੇ ਕਹਿ ਰਹੇ ਹੋ ਕਿ ਅਸੀਂ ਭਾਈ ਗੁਰਦੇਵ ਸਿੰਘ ਦੇ ਹੱਕ 'ਚਾ ਕਦੀ ਉਹਨਾਂ ਦੇ ਪਰਿਵਾਰ ਨੂੰ ਮਿਲਦੇ ਹੋ ਕਦੇ ਸਰੋਪੇ ਪਵਾਉਣੇ ਹੋ ਕਦੇ ਆਪ ਪਾਉਣੇ ਹੋ 31 ਸਾਲ ਬਾਅਦ ਤੁਹਾਨੂੰ ਯਾਦ ਆਉਂਦਾ ਆ ਤੇ ਕੀ ਅੱਜ ਇੱਥੇ ਤੁਹਾਨੂੰ ਕੀ ਵਿਪਤਾ ਪੈ ਗਈ ਸੀ ਪੀਐਸ ਯਾਤਰਾ ਨੂੰ ਤਾ ਰਪੀੜ ਕਰਨਾ ਜਿਹੜੀ ਪੈਦਲ ਕੀਤੀ ਜਾਣੀ ਇਹ ਸਮੱਸਿਆਵਾਂ ਆਈਆਂ ਨੇ ਖੈਰ ਅਸੀਂ ਫੈਸਲਾ ਕਰ ਲਿਆ ਕਿ ਬਾਬੇ ਨਾਮਦੇਵ ਜੀ ਨੂੰ ੱੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ ਤੇ ਉਹਨਾਂ ਨੇ ਸ਼ਬਦ ਥੋੜਾ ਛੱਡ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੱਥਾ ਨਹੀਂ ਟੇਕਣ ਦਿੱਤਾ ਮਹਾਰਾਜ ਜੀ ਬਾਰੋਂ ਪ੍ਰਕਰਮਾ ਕਰਕੇ ਆ ਗਏ ਸਨ ਗੁਰੂ ਬਾਬੇ ਕਬੀਰ ਨੂੰ ਇਹਨਾਂ ਨੇ ਧੱਕੇ ਮਾਰ ਕੇ ਕਾਂਸੀ ਦੀ ਧਰਤੀ ਤੋਂ ਬਾਹਰ ਕਰ ਦਿੱਤਾ ਇਸ ਤਰ੍ਹਾਂ ਦੀਆਂ ਹੋਰ ਕਈ ਘਟਨਾਵਾਂ ਨੇ ਜਿਹੜੀਆਂ ਇਤਿਹਾਸ ਵਿੱਚ ਆਉਂਦੀਆਂ ਨੇ ਤੇ ਮੈਂ ਬੇਨਤੀ ਕਰਦਾ ਆ ਅਸੀਂ ਪੰਜ ਸਿੰਘ ਨਿਸ਼ਾਨਚੀ ਅੱਗੇ ਲਾ ਕੇ ਅਰਦਾਸ ਕਰਕੇ ਪੈਦਲ ਯਾਤਰਾ ਕਰਦੇ ਹੋਏ ਹੁਣ ਅਦੇ ਹੀੜ ਕੇ ਸਰਪੰਚ ਸਾਹਿਬ ਦੇ ਘਰੇ ਪਹੁੰਚੇ ਆ ਬੋਲੇ ਸੋ ਨਿਹਾਲ ਸੋ ਸਤਿ ਸ੍ਰੀ ਅਕਾਲ ਸੰਗਤ ਵੱਲੋਂ ਜਿਹੜੀ ਸੰਗਤ ਸੀ ਉਹਦਾ ਸਾਨੂੰ ਜਰੂਰ ਅੱਜ ਥੋੜਾ ਜਿਹਾ ਦੁੱਖ ਲੱਗਿਆ ਕਿ ਜਿਹੜੇ ਇੱਥੋਂ ਦੇ ਲੋਕ ਸੀ ਨਾ ਉਹ ਪਤਾ ਨਹੀਂ ਕਿੰਨਾ ਕੁ ਪਿਆਰ ਕਰਦੇ ਗੁਰੂ ਸਾਹਿਬ ਨੂੰ ਵੀ ਨੰਗੇ ਪੈਰ ਸੜਕਾਂ ਤੇ ਨਿਆਣੇ ਲੈ ਕੇ ਖਲੋਤੇ ਸੀ ਮਹਾਰਾਜ ਦੀ ਸਵਾਰੀ ਆ ਰਹੀ ਤੇ ਅਸੀਂ ਮੱਥਾ ਟੇਕਣਾ ਪਰ ਜਦੋਂ ਵੇਖਦੇ ਸੀ ਵੀ ਮੱਥਾ ਟੇਕਣ ਨੂੰ ਸਵਾਰੀ ਕਿੱਥੇ ਆ ਸਿੱਖ ਲੱਭਦਾ ਆਪਣੇ ਗੁਰੂ ਨੂੰ ਮੈਂ ਨਮਸਕਾਰ ਕਰਨੀ ਤੇ ਸਾਡੀਆਂ ਜਿੰਨੀਆਂ ਵੀ ਯਾਤਰਾਵਾਂ ਜਾਂ ਵੱਡੇ ਵੱਡੇ ਸਾਡੇ ਨਗਰ ਕੀਰਤਨ ਸੰਤ ਗਿਆਨੀ ਕਰਤਾਰ ਸਿੰਘ ਜੀ ਹੋਣਾ ਨੇ ਕੱਢਿਆ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬਹੁਤ ਕੁਝ ਐਸੀਆਂ ਗੱਲਾਂ ਹੋਈਆਂ ਚਲੋ ਕੋਈ ਗੱਲ ਨਹੀਂ ਇਹ ਸਮੱਸਿਆਵਾਂ ਅਸੀਂ ਸ਼ੁਰੂ ਤੋਂ ਮਿੱਤਰ ਬਣਾਈਆਂ ਹੋਈਆਂ ਅੱਜ ਇਹ ਮਹਿੰਦੀਆਣਾ ਸਭ ਜਾ ਕੇ ਅਰਦਾਸ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਨੇ ਤੁਹਾਡੇ ਜ਼ਰੀਏ ਇੱਕ ਵੱਖਰੀ ਅਦਾਲਤ ਦੀ ਸਥਾਪਨਾਤੀ ਕਰ ਦਿਓ ਜਿਹੜੇ ਇਮਾਨਦਾਰ ਜੱਜ ਕਿਸੇ ਦੇ ਪ੍ਰਭਾਵ ਹੇਠ ਨਾ ਹੋਣ 1977 ਤੋਂ ਲੈ ਕੇ ਹੁਣ ਤੱਕ ਜੋ ਪੰਜਾਬ ਨਾਲ 부ਚੜ ਲੀਡਰਾਂ ਤੇ 부ਚੜ ਅਫਸਰਾਂ ਨੇ ਕੀਤਾ ਨਾ ਉਹ ਤਸਵੀਰ ਨੰਗੀ ਕਰਦੇ ਹੋ ਕਿਉਂਕਿ ਤੁਹਾਨੂੰ ਬਦਲਾ ਲਈ ਚੁਣਿਆ ਹੋਇਆ ਆ ਅਜੇ ਵੀ ਅਸੀਂ ਮਾਨ ਸਾਹਿਬ ਤੁਹਾਡੇ ਤੇ ਮਾਨ ਕਰਕੇ ਕਹਿ ਸਕਦੇ ਵੀ ਤੁਸੀਂ ਕਰੋਗੇ ਆਸ ਰੱਖਦੇ ਆ ਜੇ ਨਹੀਂ ਕਰੋਗੇ ਤੇ ਫਿਰ ਪੰਥ ਆਪੇ ਸੋਚ ਲਓ ਨਾਲ ਇੱਕ ਗੱਲ ਹੋਰ ਮੈਂ ਵੀ ਕਹਿ ਦਿਆਂ ਕਿ ਤੁਹਾਡੇ ਡੱਲੇ ਪਿੰਡ ਤੋਂ ਇਹ ਵੀ ਗੱਲ ਸਾਹਮਣੇ ਆਈ ਕਿ ਮਾਨ ਸਰਕਾਰ ਜਿਸ ਥਾਣੇ ਦੇ ਵਿੱਚ ਕੋਹ ਕੋ ਕੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਉਹ ਥਾਣਾ ਜਿਹੜਾ ਸਿੱਖ ਪੰਥ ਦੇ ਹਵਾਲੇ ਕੀਤਾ ਜਾਵੇ ਤਾਂ ਕਿ ਉੱਥੇ ਭਾਈ ਕੌਕੇ ਦੀ ਯਾਦਗਾਰ ਬਣਾਈ ਜਾਵੇ ਆਉਣ ਵਾਲੀ ਪਨੀਰੀ ਨੂੰ ਦੱਸਿਆ ਜਾਏ ਤੇ 부ਚੜ ਪੁਲਿਸ ਅਫਸਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੀ ਕੁਰਕਰੀ ਕਰਕੇ ਉਹ ਪੈਸਾ ਪੰਜਾਬ ਦਾ ਕਰਜ਼ਾ ਲਾਉਣ ਲਈ ਤੇ ਉਜੜੇ ਹੋਏ ਪਰਿਵਾਰਾਂ ਨੂੰ ਵਸੀਲਾ ਬਣਾਇਆ ਜਾਵੇ ਇਹ ਸਨੇਹਾ ਦੇਣ ਲਈ ਇਹ ਯਾਤਰਾ ਹੈ ਇਸ ਯਾਤਰਾ ਤੋਂ ਬਿਨਾ ਤੁਹਾਡਾ ਅਗਲਾ ਜਥੇਦਾਰ ਸਾਹਿਬ ਦੇ ਸੰਬੰਧ ਕੋਈ ਪ੍ਰੋਗਰਾਮ ਹੈ ਉਹ ਅਗਲੇ ਹੋਣਗੇ ਜੀ ਉਹ ਤੁਹਾਡੇ ਆਉਣ ਵਾਲੇ ਦਿਨਾਂ 'ਚ ਸਾਹਮਣੇ ਰੱਖਾਂਗੇ ਇਹ ਤੇ ਸ਼ੁਰੂਆਤ ਹੈ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਇਨਸਾਫ ਯਾਤਰਾ ਗੁਰੂ ਸਾਹਿਬ ਤੋਂ ਆਰੰਭ ਹੋ ਕੇ ਵਾਇਆ ਡੱਲਾ ਦੇਹੜ ਕਾ ਮਾਣੋ ਕੇ ਹੁੰਦੇ ਹੋਏ ਮਹਿੰਦੀਆਣਾ ਸਾਹਿਬ ਜਾ ਕੇ ਸੰਪੰਨ ਹੋਣੀ ਸੀ ਜਿੰਨੇ ਸਵੇਰੇ 11 ਵਜੇ ਅਰਦਾਸ ਕਰਕੇ ਮਹਾਰਾਜ ਦੀ ਹਾਜ਼ਰੀ ਚ ਹਜ਼ੂਰੀ ਚ ਪੰਜ ਸਿੰਘਾਂ ਦੀ ਗਵਾਈ ਵਿੱਚ ਰਵਾਨਾ ਹੋਣਾ ਸੀਗਾ ਖੈਰ ਪਤਾ ਨਹੀਂ ਕਿਵੇਂ ਕੀ ਹੋਇਆ ਪਹਿਲੇ ਪਤਾ ਲੱਗਿਆ ਜੀ ਉੱਥੋਂ ਮਹਾਰਾਜ ਜੀ ਦਾ ਸਰੂਪ ਸਾਨੂੰ ਨਹੀਂ ਮਿਲ ਰਿਹਾ ਗੁਰੂ ਸਾਹਿਬ ਤੋਂ ਉਦੋਂ ਬਾਅਦ ਅਸੀਂ ਪਿੰਡ ਦੇ ਢੇੜਕੇ ਵੀ ਉਹ ਸਿੰਘ ਆਏ ਇੱਥੋਂ ਵੀ ਪਤਾ ਲੱਗਿਆ ਕਿ ਸਾਨੂੰ ਸਰੂਪ ਨਹੀਂ ਮਿਲ ਰਿਹਾ ਪਹਿਲੇ ਪੰਜ ਸਿੰਘਾਂ ਦੀ ਜਗ੍ਹਾ ਚਾਰਾਂ ਦੀ ਗੱਲ ਹੋਈ ਚਾਰ ਪੂਰੇ ਹੋ ਗਏ ਪੰਜ ਪੂਰੇ ਕਰ ਦਿੱਤੇ ਗਏ ਉਦੋਂ ਬਾਅਦ ਐਸ ਐਚਓ ਸੁਰਜੀਤ ਸਿੰਘ ਹਾਂਜੀ ਉਹ ਆ ਕੇ ਪੁੱਛਦੇ ਨੇ ਇਹ ਕਿਹਦੀ ਜ਼ਿੰਮੇਵਾਰੀ ਤੇ ਜਾ ਰਿਹਾ ਹੈ ਇਹ ਪੁੱਛਣਾ ਬਣਦਾ ਨਹੀਂ ਸੀ ਉਹਨਾਂ ਦਾ ਕਿਉਂ ਇਹ ਗੁਰਦੁਆਰੇ ਦੇ ਪ੍ਰਬੰਧ ਨੇ ਵੇਖਣਾ ਹੈ ਪਿੰਡ ਦੇ ਸਰਪੰਚ ਨੇ ਵੇਖਣਾ ਹੈ ਜਾਂ ਜਿਹੜੀਆਂ ਜ਼ਿੰਮੇਵਾਰ ਧਿਰਾਂ ਨੇ ਉਹਨਾਂ ਨੇ ਦੇਖਣਾ ਆ ਜੇ ਇਹਨਾਂ ਨੇ ਪੁੱਛਣਾ ਆ ਤੇ ਫਿਰ ਇਹਨਾਂ ਨੂੰ ਪੁੱਛਣਾ ਚਾਹਾਂਗਾ ਕਿ 328 ਰੂਪ ਚੋਰੀ ਵੇਚ ਦਿੱਤੇ ਦਰਬਾਰ ਸਾਹਿਬ ਤੋਂ ਬਦਲ ਕਿਆ ਨੇ ਐਸ ਐਚਓ ਸਭ 4 ਸਾਲ ਹੋ ਗਏ ਬੈਠਿਆਂ ਨੂੰ ਪੁੱਛ ਲੈਣਾ ਸੀ ਉਹਨਾਂ ਨੂੰ ਵੀ ਕਿਹਦੇ ਜ਼ਿੰਮੇਵਾਰੀ ਤੇ ਤੁਸੀਂ ਚੋਰੀ ਦਿੱਤੇ ਭਈ